ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕੁੜਤੀ ਦੀਆਂ ਬਾਹਾਂ ਦੀ ਕਟਿੰਗ ਕਰਨੀ ਆ, ਹਾਫ ਬਾਜੂ ਆ। ਮੈਂ ਤੁਹਾਨੂੰ ਦੱਸੂੰਗੀ ਵੀ ਆਡੀ ਬਾਂਹ ਨਾ ਕੱਢਿਆ ਕਰੋ, ਜਿਵੇਂ ਜੋੜ ਪੈਣਾ ਬਾਂਹ 'ਚ ਉਵੇਂ ਵੀ ਦੱਸੂੰਗੀ ਮੈਂ ਤੁਹਾਨੂੰ। ਆਪਾਂ ਹੁਣ ਜਿਹੜਾ ਕੁੜਤੀ ਦੇ ਨਾਲੋਂ ਕੱਪੜਾ ਬਚਿਆ ਉਹ ਲੈ ਲੈਣਾ। ਆਪਣੀ ਬਾਂਹ ਜੀ ਤਿਆਰ ਹੈਗੀ ਆ 10.5 ਇੰਚ, ਆਪਾਂ 3.5 ਇੰਚ ਵੱਧ ਰੱਖਾਂਗੇ। 13.5 ਜਾਂ 14 ਇੰਚ ਕਟਿੰਗ ਕਰ ਲਓ ਤੁਸੀਂ। ਐ ਲੰਬੇ ਲੋਟ ਹੀ ਕੱਪੜਾ ਲਿਆ ਕਰੋ, ਆਡੇ ਲੋਟ ਨਾ ਲਿਆ ਕਰੋ, ਫਿਰ ਉਹ ਬਾਂਹ ਦੀ ਫਿਟਿੰਗ ਆ ਜਿਹੜੀ ਉਹ ਸੈੱਟ ਨਹੀਂ ਆਉਂਦੀ ਹੈਗੀ। ਜੋੜ ਪੈ ਜਾਊਗਾ, ਕੋਈ ਗੱਲ ਨਹੀਂ। ਮੈਂ ਤੁਹਾਨੂੰ ਅੱਜ ਇਹੀ ਦੱਸੂੰਗੀ ਵੀ ਜੋੜ ਕਿਵੇਂ ਪਾਉਣਾ। ਪਹਿਲਾਂ ਮੈਨੂੰ ਵੀ ਐਂ ਲੱਗਦਾ ਹੁੰਦਾ ਸੀ ਵੀ ਜੋੜ ਪਾਉਣਾ ਬਹੁਤ ਔਖਾ, ਵੀ ਕਿਵੇਂ ਪਾਵਾਂਗੇ ਨਾ, ਸਮਝ ਨਹੀਂ ਆਉਂਦੀ ਹੁੰਦੀ, ਪਰ ਅੱਜ ਮੈਂ ਤੁਹਾਨੂੰ ਦੱਸੂੰਗੀ ਵੀ ਕਿਵੇਂ ਜੋੜ ਪਾਈਦਾ। ਇੱਦਾਂ ਆਪਾਂ ਕਟਿੰਗ ਕਰ ਲੈਣੀ ਆ। ਹੁਣ ਦੇਖੋ, ਜਦੋਂ ਇਹਨੂੰ ਆਪਾਂ ਫੋਲਡ ਕਰਾਂਗੇ, ਇਹਦਾ ਮੋਢਾ ਆਪਾਂ ਨੂੰ ਚਾਹੀਦਾ 9 ਇੰਚ, ਆਪਣਾ ਆਉਂਦਾ ਨਹੀਂ ਹੈਗਾ, ਇਸ ਕਰਕੇ ਆਪਾਂ ਨੂੰ ਜੋੜ ਪਾਉਣਾ ਪਊਗਾ ਇੱਥੇ। ਆਹ ਦੇਖੋ, 9 ਇੰਚ ਮੋਢਾ ਆਪਾਂ ਨੂੰ ਚਾਹੀਦਾ ਤੇ 9 ਵੀ ਨਹੀਂ ਹੈਗਾ, 8.5 ਹੀ ਆ ਨਾ, ਇਸ ਲਈ ਆਪਾਂ ਇਹਦੇ ਵਿੱਚ ਜੋੜ ਪਾਵਾਂਗੇ। ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਇੰਨਾ ਹੀ ਕੱਪੜਾ ਅੱਗੋਂ ਹੋਰ ਲੈ ਲਓ, ਇੰਨਾ ਜਿੰਨਾ ਆਪਾਂ ਇਹ ਕਟਿੰਗ ਕੀਤਾ 14 ਇੰਚ ਇੱਦਾਂ। ਇਹ ਵੀ ਆਡਾ ਜੋੜ ਨਾ ਪਾਇਆ ਕਰੋ, ਲੰਬੇ ਲੋਟ ਹੀ ਜੋੜ ਪਾਇਆ ਕਰੋ, ਫਿਰ ਆਪਣੀ ਬਾਂਹ ਨਾ ਤਾਂ ਘੁੰਮਦੀ ਆ, ਨਾਲੇ ਟੈਟ ਵੀ ਹੋ ਜਾਂਦੀ ਆ। ਜੇ ਆਪਾਂ ਆਡੀ ਬਾਂਹ ਕਟਿੰਗ ਕਰਦੇ ਹਾਂ ਤਾਂ ਉਹ ਟੈਟ ਵੀ ਹੋ ਜਾਂਦੀ ਆ। ਇੱਦਾਂ ਕਰਕੇ ਇਹਨੂੰ ਵੀ ਕਟਿੰਗ ਕਰ ਲਓ। ਹੁਣ ਆਪਾਂ ਜਿਹੜੀ ਆ ਬਾਂਹ ਦੀ ਕਟਿੰਗ ਕੀਤੀ ਆ, ਇਹਨੂੰ ਆਪਾਂ ਇੱਦਾਂ ਰੱਖ ਕੇ ਜਿਹੜਾ ਆਪਾਂ ਵਾਧੂ ਕੱਪੜਾ ਕਟਿੰਗ ਕੀਤਾ ਇਹ ਇੱਦਾਂ ਫੋਲਡ ਕਰ ਲੈਣਾ। ਫਿਰ ਇਹਦੇ ਨਾਲ ਐਂ ਰੱਖ ਕੇ ਦੇਖ ਲੈਣਾ ਆਪਾਂ ਨੇ ਵੀ ਆਪਾਂ ਨੂੰ ਮੋਢਾ ਕਿੰਨਾ ਚਾਹੀਦਾ, ਉਦੋਂ 2 ਇੰਚ ਵੱਧ ਕਟਿੰਗ ਕਰ ਲਿਆ ਕਰੋ। ਜਿਵੇਂ 9 ਇੰਚ ਆਪਾਂ ਨੂੰ ਚਾਹੀਦਾ ਮੋਢਾ, ਤਾਂ ਮੈਂ 12 ਇੰਚ ਦੀ ਕਟਿੰਗ ਕਰੂੰਗੀ, ਅੱਧਾ ਅੱਧਾ ਇੰਚ ਸਿਲਾਈਆਂ 'ਚ ਵੀ ਆ ਜਾਊਗਾ। ਇੱਦਾਂ ਆਪਾਂ ਕਟਿੰਗ ਕਰ ਲਾਂਗੇ। ਹੁਣ ਜਿਹੜਾ ਆਪਾਂ ਕੱਪੜਾ ਲਿਆ, ਇੱਥੋਂ ਜਿਹੜਾ ਫੋਲਡ ਕੀਤਾ, ਇੱਥੋਂ ਵੀ ਆਪਾਂ ਕਟਿੰਗ ਕਰ ਲਾਂਗੇ। ਆਪਾਂ 4 ਟੁਕੜੇ ਲੈਣੇ ਆ। ਇਹ ਜਿਹੜੀ ਇੱਕ ਬਾਂਹ ਹੁੰਦੀ ਆ, ਉਹਦੇ ਦੋਨਾਂ ਸਾਈਡ ਜੋੜ ਪਾਵਾਂਗੇ ਆਪਾਂ, ਫਿਰ ਆਪਣਾ ਮੋਢਾ ਹੈ ਜਿਹੜਾ ਉਹ ਠੀਕ ਆਊਗਾ। ਆਹ ਦੇਖੋ, ਹੁਣ ਜਿਵੇਂ ਆਪਾਂ ਇਹ ਕਟਿੰਗ ਕੀਤਾ ਕੱਪੜਾ, ਇਹ ਆਪਾਂ ਦੋਨਾਂ ਪਾਸੇ ਪਾਸੇ ਜੋੜ ਮਿਲਾ ਦੇਣਾ, ਮਤਲਬ ਸਿਲਾਈ ਮਾਰ ਕੇ। ਮੈਂ ਤੁਹਾਨੂੰ ਮਾਰ ਕੇ ਦਿਖਾਉਣੀ ਆ। ਹਾਂਜੀ, ਆਹ ਦੇਖੋ, ਹੁਣ ਆਪਾਂ ਜਿਹੜੀ ਬਾਂਹ ਕਟਿੰਗ ਕੀਤੀ ਸੀਗੀ ਉਹ ਇੱਦਾਂ ਰੱਖ ਲੈਣੀ ਆ, ਸਿੱਧਾ ਪਾਸਾ। ਇੱਦੋਂ ਦੋ ਆਪਾਂ ਉਹ ਲੈ ਲੈਣੇ ਆ, ਦੋ ਜਿਹੜੇ ਆਪਾਂ ਕਟਿੰਗ ਕੀਤੇ ਆ ਕੱਪੜੇ ਦਾ ਜੋੜ ਪਾਉਣ ਲਈ ਬਾਂਹ।
ਬਾਂਹ 'ਚ ਜੋੜ ਪਾਉਣ ਲਈ ਇੱਦਾਂ ਬਾਂਹ ਰੱਖ ਕੇ ਸਿੱਧੇ ਪਾਸੇ ਜਿਹੜਾ ਆਪਾਂ ਜੋੜ ਪਾਉਣਾ ਉਹ ਸਿੱਧੇ ਨੂੰ ਸਿੱਧੇ ਨਾਲ ਇੱਦਾਂ ਮਿਲਾ ਕੇ ਸਿਲਾਈ ਲਗਾ ਦੇਣੀ ਆ ਦੋਨਾਂ ਪਾਸੇ। ਪਹਿਲਾਂ ਇੱਧਰ ਲਾ ਲਓ। ਹੁਣ ਸੇਮ ਇੱਦਾਂ ਹੀ ਜੋੜ ਇੱਧਰਲੀ ਸਾਈਡ ਪਾ ਲੈਣਾ ਆਪਾਂ ਨੇ। ਇੱਦਾਂ ਸਿੱਧਾ ਪਾਸਾ ਵਿੱਚ ਰੱਖ ਲਿਆ ਕਰੋ, ਇੱਦਾਂ ਸਿਲਾਈ ਲਾ ਦਾਂਗੇ ਇਹਦੇ 'ਤੇ ਵੀ। ਆਹ ਦੇਖੋ, ਦੋਨੇ ਸਾਈਡ ਆਪਾਂ ਨੇ ਜੋੜ ਪਾਉਣਾ ਗਾ। ਇੱਦਾਂ ਹੀ ਹੁਣ ਦੂਜੀ ਬਾਂਹ 'ਤੇ ਪਾਵਾਂਗੇ ਆਪਾਂ। ਇੱਦਾਂ ਸਿੱਧੀ ਰੱਖ ਕੇ ਬਾਂਹ, ਇੱਕ ਇੱਧਰਲੀ ਸਾਈਡ ਸਿਲਾਈ ਲਗਾਵਾਂਗੇ। ਇੱਦਾਂ ਹੀ ਦੂਜੀ ਸਾਈਡ ਜੋੜ ਪਾਵਾਂਗੇ। ਸਿੱਧੇ ਪਾਸੇ ਵਿੱਚ ਰੱਖ ਲਿਆ ਕਰੋ, ਇੱਦਾਂ ਉੱਪਰ ਸਿਲਾਈ ਮਾਰ ਲਿਆ ਕਰੋ। ਇੱਦਾਂ ਜੋੜ ਪਾ ਕੇ ਹੁਣ ਮੈਂ ਤੁਹਾਨੂੰ ਬਾਂਹ ਦੀ ਕਟਿੰਗ ਕਰਨਾ ਦੱਸੂੰਗੀ। ਆਹ ਦੇਖੋ, ਆਪਾਂ ਜੋੜ ਪਾ ਲਏ ਬਾਂਹ 'ਚ, ਦੋਨੇ ਸਾਈਡ ਜੋੜ ਪਾ ਲਿਆ ਕਰੋ, ਫਿਰ ਬਿਲਕੁਲ ਬਾਂਹ ਸੈੱਟ ਆ ਜਾਂਦੀ ਆ। ਜਿਵੇਂ ਹੁਣ ਇਹਨੂੰ ਜਾਂ ਤਾਂ ਪ੍ਰੈਸ ਕਰ ਲਿਆ ਕਰੋ ਜੋੜ ਪਾ ਕੇ, ਜੇ ਕਾਟਨ ਦਾ ਕੱਪੜਾ ਤਾਂ ਇਹ ਸਿੱਧਾ ਕਰਕੇ ਰੱਖ ਲਿਆ ਕਰੋ। ਅਤੇ ਦੋਨੇ ਪਾਸੇ ਸਿੱਧੇ ਸਿੱਧੇ ਇੱਦਾਂ ਹੁਣ ਵਿੱਚ ਰੱਖ ਲਾਂਗੇ ਆਪਾਂ। ਜੋੜ ਨਾਲ ਜੋੜ ਮਿਲਾ ਦਿਓ ਇੱਦਾਂ। ਇੱਦਾਂ ਫਿਰ ਇਹਨੂੰ ਫੋਲਡ ਕਰ ਦਾਂਗੇ ਆਪਾਂ। ਹੁਣ ਬਾਂਹ ਨੂੰ ਇਸ ਤਰ੍ਹਾਂ ਰੱਖ ਕੇ ਇਹਦੇ ਵਿੱਚ ਆਪਾਂ ਕਾਟ ਪਾਉਣੀ ਸਿੱਖਾਂਗੇ। ਮੂਹਰੋਂ ਬਾਂਹ ਲੈਣੀ ਆ ਆਪਾਂ ਨੇ 5 ਇੰਚ, 2 ਇੰਚ ਵੱਧ ਰੱਖ ਲਾਂਗੇ, 7 ਜਾਂ 7.5 ਰੱਖ ਲਓ। ਅਤੇ ਇੱਧਰੋਂ ਮੋਢਾ ਤਾਂ ਆਪਣਾ ਤਿਆਰ ਹੈਗਾ 9 ਇੰਚ, 11 ਇੰਚ 'ਤੇ ਨਿਸ਼ਾਨੀ ਲਾ ਲਾਂਗੇ, 2 ਇੰਚ ਵੱਧ ਲੈ ਲਾਂਗੇ। ਇਹਨੂੰ ਇਹਦੇ ਨਾਲ ਮਿਲਾ ਦਿਓ।
ਕਾਟ ਪਾਉਣ ਦਾ ਤਰੀਕਾ ਆਪਣਾ ਉਹੀ ਆ, ਥੱਲੇ ਨੂੰ 2 ਜਾਂ 2.5 ਇੰਚ ਵੱਧ ਲੈ ਲਿਆ ਕਰੋ, ਇੱਥੋਂ ਕਾਟ ਪਾ ਦਿਆ ਕਰੋ, ਬਸ ਇੱਦਾਂ ਹੀ ਗੁਲਾਈ ਦੇ ਦਿਆ ਕਰੋ ਇਹਨੂੰ। ਹੁਣ ਮੈਂ ਤੁਹਾਨੂੰ ਕਟਿੰਗ ਕਰਕੇ ਦਿਖਾਉਣੀ ਆ। ਆਹ ਆ ਗਈ ਪਿਛਲੀ ਕਾਟ ਆਪਣੀ, ਦੋ ਪੱਲੇ ਚੱਕਣੇ ਆ ਮੂਹਰਲੇ ਬਾਹਾਂ ਦੇ, ਅਗਲੀ ਕਾਟ ਪਾਵਾਂਗੇ ਛੋਟ ਥੋੜ੍ਹੀ ਜਿਹੀ। ਇੱਦਾਂ ਕਾਟ ਪਾ ਲਿਆ ਕਰੋ ਬਾਂਹ ਦੀ, ਬਹੁਤ ਸੌਖੀ ਆ। ਜੇ video ਵਧੀਆ ਲੱਗੀ ਹੋਈ ਤਾਂ ਲਾਈਕ ਕਰ ਦਿਓ, subscribe ਕਰ ਦਿਓ, ਫੇਸਬੁੱਕ 'ਤੇ ਫੋਲੋ ਕਰ ਲਿਓ। Thank you.